ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਬੜੇ ਜ਼ਿਆਦੇ ਹੜ੍ਹ ਆ ਜਾਂਦੇ ਨੇ। ਕਹਿੰਦੇ ਚਾਰੇ ਪਾਸੇ ਪਾਣੀ ਹੀ ਪਾਣੀ ਸੀ। ਹੁਣ ਕਿਤੇ ਵੀ ਕੋਈ ਰਹਿਣ ਦਾ ਨਾ ਸੁਵਿਧਾ ਸੀ ਤੇ ਨਾ ਹੀ ਕੁਝ ਖਾਣ ਨੂੰ ਸੀ। ਕਹਿੰਦੇ ਉਸੇ ਨਗਰ ਦੇ ਵਿੱਚ ਦੋ ਦੋਸਤ ਰਿਹਾ ਕਰਦੇ ਸੀ। ਕਹਿੰਦੇ ਇੱਕ ਸੁਨਿਆਰਾ ਸੀ ਤੇ ਇੱਕ ਕਿਸਾਨ ਸੀ। ਸੁਨਿਆਰਾ ਕਹਿੰਦਾ ਵੀ ਮੇਰੇ ਲਈ ਹੁਣ ਇੱਥੇ ਕੋਈ ਕਿੱਤਾ ਨਹੀਂ, ਤੇ ਕਿਸਾਨ ਵੀ ਕਹਿੰਦਾ ਵੀ ਹੁਣ ਇੱਥੇ ਖੇਤੀ ਕਰਨ ਨੂੰ ਤਾਂ ਜ਼ਮੀਨ ਨਹੀਂ ਬਚੀ, ਪਾਣੀ ਹੀ ਪਾਣੀ ਹੋਇਆ ਪਿਆ। ਐਵੇਂ ਕਰਦੇ ਹਾਂ, ਕੁਝ ਸਮੇਂ ਲਈ ਦੂਸਰੇ ਨਗਰ ਜਾ ਕੇ ਤੇ ਉੱਥੇ ਕਾਰੋਬਾਰ ਜਾਂ ਕੋਈ ਦਿਹਾੜੀ ਦੱਪਾ ਕਰਕੇ ਤੇ ਢਿੱਡ ਭਰ ਲਵਾਂਗੇ ਤੇ ਫਿਰ ਵਾਪਸ ਆ ਜਾਵਾਂਗੇ। ਦੋਨੋਂ ਜਣੇ ਰਾਏ ਕਰਕੇ ਤੇ ਸਵੇਰ ਹੋਈ ਤੇ ਆਪਣੇ ਘਰ ਤੋਂ ਚੱਲਣਾ ਆਰੰਭ ਕਰ ਦਿੱਤਾ। ਕਹਿੰਦੇ ਤੁਰਦੇ ਤੁਰਦੇ ਜਦੋਂ ਸ਼ਾਮ ਹੋ ਗਈ ਨਾ, ਤੇ ਦੇਖਦਾ ਹੈ ਵੀ ਜਿਹੜਾ ਸੁਨਿਆਰਾ ਹੁੰਦਾ ਨਾ, ਉਹਨੂੰ ਤੇਜ਼ ਬੁਖਾਰ ਹੋ ਗਿਆ ਹੁੰਦਾ, ਉਹਨੂੰ ਨਾ ਤੁਰਿਆ ਵੀ ਨਹੀਂ ਜਾਂਦਾ ਉਹਦੇ ਤੋਂ। ਅੱਗੇ ਜੰਗਲ ਹੁੰਦਾ। ਉਹ ਕੀ ਕਰਦਾ ਹੈ, ਸੁਨਿਆਰੇ ਨੂੰ ਕਿਸਾਨ ਨਾ ਇੱਕ ਪਾਸੇ ਬਿਠਾ ਕੇ ਤੇ ਆਪ ਨਾ ਉੱਥੋਂ ਕੋਈ ਫਲ ਜਾਂ ਕੋਈ ਕੁਝ ਲੱਭ ਜੇ ਜਿਸ ਦੇ ਨਾਲ ਢਿੱਡ ਭਰ ਸਕਣ, ਇਸ ਕਰਕੇ ਉਹ ਆਸੇ-ਪਾਸੇ ਜਾਣ ਲੱਗਦਾ। ਜਿਵੇਂ ਜੰਗਲ ਦੇ ਇੱਕ ਪਾਸੇ ਜਾਂਦਾ, ਉਹ ਕਿਸਾਨ ਕੀ ਵੇਖਦਾ ਵੀ ਅੱਗੇ ਬੜਾ ਵੱਡਾ ਸ਼ੇਰ ਬੈਠਾ। ਉਹ ਸ਼ੇਰ ਨੂੰ ਵੇਖ ਕੇ ਪਹਿਲਾਂ ਤੇ ਘਬਰਾ ਕੇ ਤੇ ਇੱਕਦਮ ਪਿੱਛੇ ਹੁੰਦਾ ਤੇ ਉੱਥੇ ਹੀ ਡਿੱਗ ਜਾਂਦਾ। ਇੰਨੇ ਨੂੰ ਜਿਹੜਾ ਸ਼ੇਰ ਹੈ ਉਹ ਇਨਸਾਨੀ ਆਵਾਜ਼ 'ਚ ਗੱਲ ਕਰਕੇ ਕਹਿੰਦਾ, ਭਰਾਵਾ ਡਰ ਨਾ। ਹੁਣ ਉਹ ਜਿਹੜਾ ਕਿਸਾਨ ਸੀ ਉਹ ਹੋਰ ਜ਼ਿਆਦਾ ਡਰ ਗਿਆ ਵੀ ਇਹ ਤੇ ਮਨੁੱਖਾਂ ਦੀ ਆਵਾਜ਼ 'ਚ ਗੱਲ ਕਰਦਾ ਪਿਆ। ਸ਼ੇਰ ਨੇ ਫਿਰ ਕਿਹਾ, ਕਹਿੰਦਾ ਭਰਾਵਾ ਡਰ ਨਾ, ਮੈਂ ਪਰਮਾਤਮਾ ਤੋਂ ਅਰਦਾਸਾਂ ਕਰਕੇ ਕੁਝ ਸਮੇਂ ਲਈ ਇਹ ਮਨੁੱਖੀ ਆਵਾਜ਼ ਲਈ ਏ ਤੇ ਤਾਂ ਲਈ ਏ ਵੀ ਮੇਰੇ ਪੈਰ ਦੇ ਵਿੱਚ ਇੱਕ ਬੜਾ ਵੱਡਾ ਪਹਾੜੀ ਕੰਡਾ ਚੁੱਭਿਆ ਪਿਆ, ਜਿਸ ਦੇ ਦਰਦ ਨਾਲ ਮੇਰੀ ਜਾਨ ਨਿਕਲਦੀ ਪਈ ਏ, ਤੇ ਹੋਰ ਕੁਝ ਸਮੇਂ ਜੇਕਰ ਮੈਂ ਐਵੇਂ ਰਿਹਾ ਤੇ ਕੋਈ ਨਾ ਕੋਈ ਸ਼ਿਕਾਰੀ ਆ ਕੇ ਤੇ ਮੈਨੂੰ ਬੰਦੀ ਬਣਾ ਕੇ ਤੇ ਲੈ ਜਾਵੇਗਾ। ਜੇਕਰ ਤੂੰ ਮੇਰੇ ਪੈਰ 'ਚੋਂ ਇਹ ਕੰਡਾ ਕੱਢ ਦੇ ਤੇ ਇਹਦਾ ਅਹਿਸਾਨ ਮੈਂ ਜ਼ਰੂਰ ਚੁਕਤਾ ਕਰ ਦਾਂਗਾ। ਉਹ ਕਹਿੰਦਾ ਹੈ ਵੀ ਕੰਡਾ ਤਾਂ ਕੱਢ ਦੇਵਾਂਗਾ, ਪਰ ਕਿਤੇ ਕੰਡਾ ਕੱਢਣ ਤੋਂ ਬਾਅਦ ਤੂੰ ਮੇਰੇ ਹੀ ਤਾਂ ਪ੍ਰਾਣ ਨਹੀਂ ਹਰ ਲੇਗਾ। ਅੱਗੋਂ ਸ਼ੇਰ ਕਹਿੰਦਾ, ਜੋ ਭਲਾ ਕਰਦਾ ਉਹਦਾ ਹਮੇਸ਼ਾ ਹੀ ਭਲਾ ਕਰੀਦਾ। ਭਲਾ ਕਰਨ ਤੋਂ ਬਾਅਦ ਜੇ ਕੋਈ ਕਿਸੇ ਦਾ ਮਾੜਾ ਕਰਦਾ, ਉਹ ਇਕੱਲਾ ਮਨੁੱਖ ਹੀ ਹੈ ਜੋ ਅਹਿਸਾਨ ਨੂੰ ਬੜੀ ਛੇਤੀ ਭੁੱਲ ਜਾਂਦਾ। ਜਦੋਂ ਇਹ ਗੱਲ ਸੁਣੀ ਤੇ ਉਹਨੇ ਉਹਦੇ ਪੈਰ ਦੇ ਵਿੱਚੋਂ ਉਹ ਕੰਡਾ ਕੱਢਿਆ। ਕੋਲ ਨਿੰਮ ਸੀ, ਉਹਨੂੰ ਪੀਹ ਕੇ ਉੱਤੇ ਚੰਗੀ ਤਰ੍ਹਾਂ ਲਾ ਕੇ ਆਪਣੇ ਜਿਹੜੇ ਕੱਪੜੇ ਸੀ ਉਹਦੇ ਵਿੱਚੋਂ ਇੱਕ ਲੀਰ ਪਾੜ ਕੇ ਤੇ ਉੱਤੇ ਬੰਨ੍ਹ ਦਿੱਤੀ। ਸ਼ੇਰ ਨੇ ਉਹਦਾ ਬੜਾ ਸ਼ੁਕਰਾਨਾ ਕੀਤਾ। ਸ਼ੇਰ ਕਹਿੰਦਾ, ਦੱਸ ਮੈਂ ਤੇਰੇ ਅਹਿਸਾਨ ਦਾ ਬਦਲਾ ਕਿਵੇਂ ਚੁਕਾਵਾਂ? ਉਹ ਕਹਿੰਦਾ, ਮੇਰਾ ਨਾ ਇੱਕ ਸਾਥੀ ਹੈ ਨਾਲ, ਉਹ ਬੜੇ ਜ਼ਿਆਦਾ ਬੁਖਾਰ ਦੇ ਨਾਲ ਤਪਣ ਦਿਆ, ਖਾਣ ਲਈ ਸਾਡੇ ਕੋਲ ਕੁਝ ਨਹੀਂ, ਜੇਕਰ ਤੂੰ ਮਦਦ ਕਰ ਦੇ ਤਾਂ ਮੈਂ ਤੇਰਾ ਬੜਾ ਭਲਾ ਮੰਨਾਂ। ਉਹ ਕਹਿੰਦਾ, ਠੀਕ ਹੈ, ਪਰ ਮੈਂ ਤੈਨੂੰ ਕੁਝ ਹੋਰ ਵੀ ਨਾਲ ਦਵਾਂਗਾ। ਉਹ ਕਹਿੰਦਾ, ਠੀਕ ਹੈ। ਉਹ ਜਦੋਂ ਤੁਰਦਾ ਤੁਰਦਾ ਜਾਂਦਾ ਤੇ ਉਹਨੂੰ ਬੜੇ ਸਾਰਾ ਉਹ ਰੁੱਖ ਥੱਲੇ ਲੈ ਜਾਂਦਾ ਵੀ ਜਿੱਥੇ ਬੜਾ ਕੁਝ ਹੁੰਦਾ ਖਾਣ ਪੀਣ ਨੂੰ, ਤੇ ਉੱਥੇ ਵੱਖ-ਵੱਖ ਸ਼ਿਕਾਰੀ ਆਉਂਦੇ ਨੇ, ਉਹ ਆਪਣਾ ਖਾਣਾ ਪੀਣਾ ਉੱਥੇ ਹੀ ਰੱਖ ਜਾਂਦੇ ਨੇ। ਉਸ ਥਾਂ ਤੇ ਲੈ ਕੇ ਜਾਂਦਾ, ਉਹ ਆਪਣੀ ਝੋਲੀ ਦੇ ਵਿੱਚ ਉਹ ਸਾਰਾ ਉੱਥੋਂ ਸਮਾਨ ਭਰ ਲੈਂਦਾ। ਉਹਨੂੰ ਉੱਥੇ ਇਸ਼ਾਰਾ ਕਰਦਾ ਹੱਥ ਦੇ ਨਾਲ ਵੀ ਆਹ ਜੜੀ ਬੂਟੀ ਲੈ ਜਾ ਤੇ ਇਸੇ ਪੱਥਰ ਦੇ ਨਾਲ ਕੁੱਟ ਕੇ ਤੇ ਉਹਨੂੰ ਪਿਆ ਦੇ ਤੇ ਉਹ ਠੀਕ ਹੋ ਜਾਵੇਗਾ।
ਜਦੋਂ ਜਾਣ ਲੱਗਦਾ ਹੈ, ਉਸ ਤੋਂ ਪਹਿਲਾਂ ਉਹਨੂੰ ਕਹਿੰਦਾ ਹੈ ਵੀ ਮੇਰੀ ਗੱਲ ਸੁਣ, ਕੁਝ ਸਮੇਂ ਪਹਿਲਾਂ ਇੱਥੇ ਇੱਕ ਰਾਜੇ ਦਾ ਪੁੱਤ ਆਇਆ ਸੀ ਸ਼ਿਕਾਰ ਕਰਨ, ਪਰ ਉਹ ਸ਼ਿਕਾਰ ਕਰਦੇ ਕਰਦੇ ਇੱਥੇ ਹੀ ਉਹਦੇ ਵੱਖ-ਵੱਖ ਜਾਨਵਰਾਂ ਨੇ ਪ੍ਰਾਣ ਲੈ ਲਏ। ਉਹਦੇ ਗਲ ਦੇ ਵਿੱਚ ਬੜਾ ਜ਼ਿਆਦਾ ਹੀਰੇ ਜਵਾਹਰਾਤ ਸਨ ਜੋ ਮੈਂ ਗਲ ਤੋਂ ਲਾਹ ਕੇ ਪਾਸੇ ਰੱਖ ਲਏ ਸਨ, ਤੇ ਆ ਲੈ ਤੂੰ ਉਹਦੇ ਆਪਣੇ ਕੋਲ ਰੱਖ ਲੈ। ਉਹਨੂੰ ਸਾਰਾ ਕੁਝ ਦੇ ਦਿੰਦਾ। ਉਹ ਜਾ ਕੇ ਆਪਣੇ ਦੋਸਤ ਨੂੰ ਉਵੇਂ ਉਹ ਜੜੀ ਬੂਟੀ ਪਿਆ ਕੇ ਉਹਨੂੰ ਖਾਣ ਲਈ ਕੁਝ ਦਿੰਦਾ ਤੇ ਸਾਰੀ ਗੱਲਬਾਤ ਉਹਨੂੰ ਦੱਸਦਾ। ਜਦੋਂ ਸਾਰੀ ਗੱਲਬਾਤ ਉਹ ਸੁਣਦਾ ਤੇ ਉਹ ਸੁਨਿਆਰੇ ਦੇ ਮਨ 'ਚ ਲਾਲਚ ਆ ਜਾਂਦਾ। ਕਹਿੰਦਾ ਪਾਣੀ ਹੌਲੀ-ਹੌਲੀ ਮਹੀਨੇ 'ਚ ਉਤਰ ਹੀ ਜਾਵੇਗਾ। ਉਹ ਜਿੰਨਾ ਖਜ਼ਾਨਾ ਸੀ ਨਾ ਸ਼ੇਰ ਨੇ ਦਿੱਤਾ, ਉਹ ਸਾਰਾ ਚੋਰੀ ਕਰਕੇ ਤੇ ਉੱਥੋਂ ਭੱਜ ਜਾਂਦਾ। ਹੁਣ ਕੀ ਸੀ, ਉਹ ਨਾ ਤੁਰਦਾ ਤੁਰਦਾ ਉਹ ਉਹਨੂੰ ਦੱਸਣ ਲਈ ਖੈਰ ਖਬਰ ਜਾਂਦਾ ਵੀ ਜੇਕਰ ਤੈਨੂੰ ਆਪਣੇ ਪੁੱਤ ਦੀ ਉਡੀਕ ਆ ਨਾ ਤੇ ਤੂੰ ਨਾ ਕਰ, ਵੀ ਤੇਰਾ ਪੁੱਤ ਤੇ ਫਲਾਣੀ ਥਾਂ ਅਕਾਲ ਚਲਾਣੇ ਕਰ ਗਿਆ। ਉਹ ਰਾਜੇ ਨੂੰ ਦੱਸਣ ਜਾਂਦਾ, ਪਰ ਉਸ ਦੇ ਰਾਜ ਵਿੱਚ ਬੜਾ ਜ਼ਿਆਦਾ ਸ਼ੋਕ ਲਹਿਰ ਜਿਵੇਂ ਛਾਈ ਹੁੰਦੀ ਹੈ ਨਾ, ਐਵੇਂ ਹੋਇਆ ਪਿਆ ਸੀ। ਉਹ ਉੱਥੇ ਗਿਆ, ਉਹਨੇ ਪੁੱਛਿਆ ਵੀ ਕੀ ਗੱਲ ਹੋਈ ਹੈ? ਉਹ ਕਹਿੰਦੇ ਜਿਹੜੇ ਰਾਣੀ ਦਾ ਨਾ ਪੁੱਤ ਜਿਹੜਾ ਉਹ ਲੱਭਦਾ ਨਹੀਂ ਪਿਆ, ਇਸ ਕਰਕੇ ਦਿਨ ਦਿਨ ਕਰਕੇ ਉਹਦੀ ਉਮਰ ਘਟਦੀ ਪਈ ਹੈ, ਭਾਵ ਉਹ ਬਿਮਾਰ ਹੁੰਦੀ ਜਾਂਦੀ ਹੈ। ਉਹਨੂੰ ਬੜੇ ਵੈਦ ਹਕੀਮ ਆਏ ਨੇ ਤੇ ਕੋਈ ਠੀਕ ਨਹੀਂ ਕਰ ਸਕੇ। ਉਹ ਕਹਿੰਦੇ ਵੀ ਮੈਂ ਇੱਕ ਵਾਰੀ ਮਿਲ ਸਕਦਾ? ਕਹਿੰਦਾ ਹਾਂ ਜਾਓ। ਉਹ ਉੱਥੇ ਜਾਂਦਾ, ਉਹ ਰਾਣੀ ਨੂੰ ਉਹੀ ਜੜੀ ਬੂਟੀ ਘੋਲ ਕੇ ਤੇ ਪਿਆ ਦਿੰਦਾ। ਹੁਣ ਰਾਣੀ ਨੂੰ 7 ਦਿਨ ਉਵੇਂ ਜੜੀ ਬੂਟੀ ਪਿਆਉਂਦਾ ਤੇ ਰਾਣੀ ਜਿਹੜੀ ਹੈ ਦਿਨ ਬ ਦਿਨ 9 ਬਰ 9 ਹੋ ਜਾਂਦੀ ਹੈ। ਜਦੋਂ 9 ਬਰ 9 ਹੋ ਗਈ ਤੇ ਰਾਜੇ ਨੇ ਐਲਾਨ ਕੀਤਾ ਸੀ ਵੀ ਜੋ ਰਾਣੀ ਨੂੰ ਠੀਕ ਕਰੇਗਾ ਮੈਂ ਅੱਧਾ ਰਾਜਪਾਟ ਉਹਨੂੰ ਦੇਵਾਂਗਾ। ਰਾਜੇ ਨੇ ਐਲਾਨ ਕਰਤਾ ਵੀ ਅੱਧਾ ਰਾਜਪਾਟ ਇਹਦਾ। ਉਹ ਹਿੰਮਤ ਜਿਹੀ ਕਰਕੇ ਰਾਜੇ ਨੂੰ ਦੱਸਦਾ ਵੀ ਰਾਜਾ, ਤੇਰਾ ਪੁੱਤ ਫਲਾਣੇ ਜੰਗਲ 'ਚ ਸ਼ਿਕਾਰ ਖੇਡਣ ਗਿਆ ਸੀ ਤੇ ਉੱਥੇ ਜਾਨਵਰਾਂ ਦੀ ਭੇਟ ਚੜ੍ਹ ਗਿਆ। ਉਹਦਾ ਜਿਹੜਾ ਹਾਰ ਤੇ ਉਹਦੇ ਜਿਹੜੇ ਸੋਨਾ ਚਾਂਦੀ ਉਹਨੇ ਪਾਇਆ ਹੋਇਆ ਸੀ ਨਾ, ਉਹ ਮੈਨੂੰ ਮਿਲਿਆ ਸੀ, ਪਰ ਮੇਰਾ ਜਿਹੜਾ ਦੋਸਤ ਸੀ ਉਹ ਬਦਕਾਰ ਨਿਕਲਿਆ ਤੇ ਉਹ ਲੈ ਕੇ ਸਾਰਾ ਕੁਝ ਤੇ ਉੱਥੋਂ ਭੱਜ ਗਿਆ। ਰਾਜੇ ਨੇ ਉਹਨੂੰ ਬੁਲਾਇਆ, ਉਹ ਜਿਹੜਾ ਸੁਨਿਆਰਾ ਸੀ, ਤੇ ਉਸ ਨੂੰ ਸਜ਼ਾ ਦਿੱਤੀ ਵੀ ਤੂੰ ਇਮਾਨਦਾਰੀ ਦੇ ਨਾਲ ਐਵੇਂ ਧੋਖਾ ਕੀਤਾ। ਕਹਿੰਦੇ ਫਿਰ ਕੀ ਹੋਇਆ ਵੀ ਰਾਜਾ ਜਦੋਂ ਅਕਾਲ ਚਲਾਣੇ ਕਰਨ ਲੱਗਾ ਤੇ ਰਾਜੇ ਨੇ ਉਸ ਨੂੰ ਆਪਣਾ ਉਸ ਜਿਹੜਾ ਦੇਸ਼ ਸੀ ਨਾ ਉਹਦਾ ਰਾਜਾ ਬਣਾ ਦਿੱਤਾ। ਤੇ ਰਾਜੇ ਨੇ ਇੱਕ ਗੱਲ ਕਹੀ ਕਿ ਇਮਾਨਦਾਰੀ ਦਾ ਇਨਾਮ ਹਮੇਸ਼ਾ ਚੰਗਾ ਹੀ ਹੁੰਦਾ, ਜੋ ਬੇਈਮਾਨੀ ਕਰਦਾ ਉਹ ਹਮੇਸ਼ਾ ਖਾਲੀ ਹੱਥ ਰਹਿ ਜਾਂਦਾ। ਇਸ ਕਰਕੇ ਇਮਾਨਦਾਰੀ ਤੇ ਦਇਆ ਭਾਵਨਾ ਮਨ 'ਚ ਰੱਖੋ, ਇਹੀ ਚੀਜ਼ ਆ ਜੋ ਤੁਹਾਨੂੰ ਫਰਸ਼ ਤੋਂ ਉਠਾ ਕੇ ਤੇ ਅਰਸ਼ਾਂ ਤੱਕ ਲੈ ਕੇ ਜਾ ਸਕਦੀ ਹੈ। ਇੱਕ ਵਾਰ ਨਾ ਇੱਕ ਰਾਜਾ ਕਿਸੇ ਜੰਗਲ ਦੇ ਕੋਲੋਂ ਲੰਘ ਰਿਹਾ ਹੁੰਦਾ, ਅੱਗੇ ਜਾਂਦਾ ਤੇ ਅੱਗੇ ਇੱਕ ਬੜਾ ਸੋਹਣਾ ਪਿੰਡ ਆਉਂਦਾ। ਉੱਥੇ ਨਾ ਤਿੱਖੜ ਦੁਪਹਿਰ ਹੋ ਜਾਂਦੀ, ਉੱਥੇ ਇੱਕ ਕਿਸਾਨ ਆਪਣੇ ਖੇਤਾਂ ਦੇ ਵਿੱਚ ਹਲ ਚਲਾ ਰਿਹਾ ਹੁੰਦਾ। ਉਹ ਰਾਜਾ ਦੇਖਦਾ ਵੀ ਇੰਨੀ ਸਖਤ ਮਿਹਨਤ ਕਰਦਾ ਪਿਆ, ਤਿੱਖੜ ਦੁਪਹਿਰ ਏ, ਜਾਨ ਨਿਕਲਦੀ ਪਈ ਏ ਤੇ ਖੇਤਾਂ 'ਚ ਹਲ ਚਲਾਉਂਦੇ ਆ। ਉਹਦੇ ਕੋਲ ਗਿਆ, ਕਹਿੰਦਾ ਵੀ ਜੇ ਤੂੰ ਆਹ ਸਾਰਾ ਦਿਨ ਰਾਤ ਮਿਹਨਤ ਕਰਨਾ ਤੇ ਰੋਜ਼ ਦਾ ਕਿੰਨਾ ਕਮਾ ਲੈਣਾ?
ਉਹ ਕਹਿੰਦਾ ਵੀ ਇੱਕ ਮੈਂ ਸੋਨੇ ਦਾ ਸਿੱਕਾ ਰੋਜ਼ ਕਮਾਉਣਾ। ਕਹਿੰਦਾ, ਅੱਛਾ, ਫਿਰ ਇੱਕ ਸੋਨੇ ਦੇ ਸਿੱਕੇ ਦਾ ਕਰਦਾ ਕੀ? ਕਹਿੰਦਾ, ਜਿਹੜਾ ਸੋਨੇ ਦੇ ਹਿੱਸੇ ਦੇ ਚਾਰ, ਮੈਂ ਇਸ ਸਿੱਕੇ ਦੇ ਨਾ ਚਾਰ ਹਿੱਸੇ ਕਰਦਾ। ਇੱਕ ਹਿੱਸਾ ਜਿਹੜਾ ਉਹ ਤਾਂ ਮੈਂ ਖਾਣ ਪੀਣ ਤੇ ਆਪਣੀ ਰੋਜ਼ ਦੀ ਜ਼ਰੂਰਤਾਂ 'ਚ ਖਰਚ ਕਰਦਾ, ਇੱਕ ਹਿੱਸਾ ਮੈਂ ਉਧਾਰ ਵਜੋਂ ਦੇਣਾ ਤੇ ਇੱਕ ਹਿੱਸਾ ਮੈਂ ਵਿਆਜ ਚੁਕਤਾ ਕਰਦਾ ਤੇ ਜਿਹੜਾ ਚੌਥਾ ਹਿੱਸਾ ਉਹ ਮੈਂ ਖੂਹ 'ਚ ਸੱਟ ਦੇਣਾ। ਇਹ ਸੁਣ ਕੇ ਉਹ ਬੜਾ ਹੈਰਾਨ ਹੋਇਆ ਵੀ ਇਹ ਕਿਵੇਂ ਕੀ ਬੋਲੀ ਜਾਂਦੇ ਆ। ਰਾਜਾ ਨੂੰ ਬੜੇ ਕੜਕੇ ਸੁਭਾਅ 'ਚ ਕਹਿੰਦਾ, ਬੁਝਾਰਤਾਂ ਨਾ ਬੁਝਾ ਤੇ ਸਹੀ ਸਹੀ ਦੱਸ, ਇੱਕ ਸਿੱਕੇ ਦਾ ਤੂੰ ਕਰਦਾ ਕੀ ਹੈ? ਕਹਿੰਦਾ, ਵੇਖੋ, ਇੱਕ ਸਿੱਕੇ ਨਾਲ ਜਿਹੜਾ ਚੌਥਾ ਹਿੱਸਾ ਮੈਂ ਤੇ ਮੇਰੀ ਪਤਨੀ ਦੋਨੋਂ ਖਾ ਪੀ ਲੈਂਦੇ ਹਾਂ। ਇੱਕ ਸਿੱਕੇ ਦੇ ਨਾਲ ਮੈਂ ਆਪਣੇ ਬੱਚਿਆਂ ਨੂੰ ਖਵਾਉਣਾ, ਭਾਵ ਉਧਾਰ ਉਹਨਾਂ ਨੂੰ ਦੇਣਾ ਵੀ ਬੁਢਾਪੇ ਵਿੱਚ ਜਾ ਕੇ ਉਹ ਮੈਨੂੰ ਸਾਂਭਣ, ਇਸ ਹਿਸਾਬ ਦਾ ਮੈਂ ਉਧਾਰ ਹੀ ਦੇਣ ਦੇਵਾਂ। ਤੇ ਮੈਂ ਆਪਣੇ ਇਹ ਜਿਹੜਾ ਤੀਜਾ ਹਿੱਸਾ ਉਹਦੇ ਨਾਲ ਆਪਣੇ ਮਾਂ ਪਿਓ ਨੂੰ ਖਵਾਉਣਾ, ਭਾਵ ਉਹਨਾਂ ਦੀ ਵਿਆਜ ਚੁਕਤਾ ਕਰਦਾ ਪਿਆ ਵਾਂ, ਉਹਨਾਂ ਮੈਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ। ਤੇ ਚੌਥਾ ਹਿੱਸਾ ਮੈਂ ਦਾਨ ਪੁੰਨ ਕਰ ਦੇਣਾ ਵਾਂ ਤੇ ਖੂਹ 'ਚ ਸੱਟ ਦੇਣਾ ਵੀ ਲੋਕ ਪਰਲੋਕ ਮੇਰੇ ਦੋਵੇਂ ਸੁਖਾਲੇ ਹੋ ਜਾਣ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜਾ ਬੜਾ ਪ੍ਰਸੰਨ ਹੋਇਆ। ਰਾਜਾ ਕਹਿੰਦਾ ਹੈ ਵੀ ਜਿਹੜਾ ਅੱਜ ਸਵਾਲ ਹੈ ਨਾ, ਤੂੰ ਇਹਦਾ ਜਵਾਬ ਕਿਸੇ ਨੂੰ ਨਹੀਂ ਦੇਣਾ, ਤੂੰ ਉਦੋਂ ਹੀ ਦੇ ਸਕਣਾ ਹੈ ਜਦੋਂ ਤੂੰ ਮੇਰਾ ਮੂੰਹ 100 ਵਾਰ ਵੇਖ ਲਵੇਂ। ਉਹ ਕਹਿੰਦਾ, ਜੀ ਠੀਕ ਹੈ। ਇਹ ਕਹਿ ਕੇ ਤੇ ਰਾਜਾ ਉੱਥੋਂ ਚਲਾ ਗਿਆ। ਹੁਣ ਰਾਜੇ ਨੇ ਅਗਲੇ ਦਿਨ ਜਾ ਕੇ ਤੇ ਇਹੀ ਸਵਾਲ ਸਾਰਿਆਂ ਅੱਗੇ ਪੁੱਛਿਆ। ਕਹਿੰਦੇ, ਇੱਕ ਨਾ ਮਨੁੱਖ ਆ, ਉਹ ਰੋਜ਼ ਇੱਕ ਸੋਨੇ ਦਾ ਸਿੱਕਾ ਕਮਾਉਂਦਾ ਹੈ, ਉਹਦੇ ਚਾਰ ਹਿੱਸੇ ਕਰਦਾ, ਇੱਕ ਆਪ ਖਾਂਦਾ, ਇੱਕ ਉਧਾਰ ਦਿੰਦਾ, ਇੱਕ ਨਾਲ ਵਿਆਜ ਚੁਕਤਾ ਕਰਦਾ ਤੇ ਇੱਕ ਖੂਹ 'ਚ ਸੱਟ ਦਿੰਦਾ। ਦੱਸੋ ਇਹਦਾ ਜਵਾਬ ਕੀ ਹੈ? ਸਾਰੇ ਮੰਤਰੀ ਜਿੰਨੇ ਸੰਤਰੀ ਬੈਠੇ ਸਨ, ਜਿੰਨੇ ਉੱਥੇ ਸਨ, ਸਾਰਿਆਂ ਦੇ ਮੂੰਹ ਚੁੱਕ ਕੇ ਕਿਸੇ ਨੂੰ ਵੀ ਨਹੀਂ ਪਤਾ ਲੱਗਾ ਵੀ ਇਹਦਾ ਜਵਾਬ ਕੀ ਹੈ। ਕਹਿੰਦਾ, ਚਲੋ 7 ਦਿਨ ਦਾ ਸਮਾਂ ਦੇਣਾ, ਜਿਹਨੇ ਜਵਾਬ ਦੇਤਾ ਉਹਨੂੰ ਮੈਂ 100 ਸੋਨੇ ਦੀਆਂ ਮੋਹਰਾਂ ਦੇਵਾਂਗਾ। ਹੁਣ ਇਹ ਕਹਿ ਕੇ ਤੇ ਹੁਣ ਸਾਰੇ ਜਣੇ ਸੋਚਣ ਲੱਗੇ। ਉਹਦਾ ਨਾ ਇੱਕ ਮੰਤਰੀ ਸੀ, ਉਹ ਬੜਾ ਜ਼ਿਆਦਾ ਸ਼ਾਤਿਰ ਦਿਮਾਗ ਦਾ ਸੀ। ਕਹਿੰਦਾ, ਰਾਜਾ ਕੱਲ੍ਹ ਫਲਾਣੀ ਥਾਂ ਤੇ ਗਿਆ ਸੀ, ਜ਼ਰੂਰ ਇਹਨੂੰ ਕੋਈ ਨਾ ਕੋਈ ਉੱਥੇ ਟੱਕਰਿਆ ਹੋਣਾ ਜਿਸ ਤੋਂ ਇਹਨੇ ਇਹ ਸਵਾਲ ਪੁੱਛ ਕੇ ਤੇ ਇਹਦੇ ਮਨ ਦੇ ਵਿੱਚ ਆਇਆ ਵੀ ਮੈਂ ਹੀ ਪੁੱਛਾਂ ਵੀ ਮੇਰੇ ਰਾਜ ਵਿੱਚ ਕੌਣ-ਕੌਣ ਤੇਜ਼ ਹੈ। ਕਹਿੰਦੇ ਉਹ ਨਾ ਮੰਤਰੀ ਉਸੇ ਰਾਹ ਤੇ ਤੁਰ ਪਿਆ। ਕਹਿੰਦੇ ਉਹ ਜਦੋਂ ਗਿਆ ਨਾ, ਉਹ ਜੰਗਲ ਪਾਰ ਕਰਕੇ ਸਭ ਤੋਂ ਪਹਿਲਾਂ ਉਹਨੂੰ ਵੀ ਉਹ ਕਿਸਾਨ ਮਿਲਿਆ। ਉਹਨੇ ਜਾ ਕੇ ਨਾ ਉਹਨੂੰ ਮਿਹਨਤ ਕਰਦੇ ਵੇਖਿਆ ਤੇ ਉਹਨੂੰ ਜਾ ਕੇ ਉਹੀ ਸਵਾਲ ਕਰ ਦਿੱਤਾ। ਉਹ ਕਹਿੰਦਾ, ਭਰਾਵਾ, ਸਵਾਲ ਤਾਂ ਮੇਰਾ ਹੀ ਹੈ, ਜਵਾਬ ਵੀ ਮੈਂ ਦਿੱਤਾ ਸੀ, ਪਰ ਮੈਂ ਤੈਨੂੰ ਨਹੀਂ ਦੱਸ ਸਕਦਾ ਕਿਉਂਕਿ ਮੈਂ ਰਾਜੇ ਨਾਲ ਵਾਅਦਾ ਕੀਤਾ ਵੀ ਜਿੰਨੀ ਵਾਰ ਮੈਂ ਉਹਦਾ 100 ਵਾਰ ਮੂੰਹ ਨਹੀਂ ਨਾ ਵੇਖ ਲੈਂਦਾ, ਮੈਂ ਕਿਸੇ ਨੂੰ ਵੀ ਇਸ ਸਵਾਲ ਦਾ ਜਵਾਬ ਨਹੀਂ ਦੇਵਾਂਗਾ। ਹੁਣ ਜੋ ਮੰਤਰੀ ਸੀ ਉਹ ਬੜਾ ਜ਼ਿਆਦਾ ਚਤਰ, ਚਲਾਕ ਤੇ ਸਮਝਦਾਰ ਸੀ। ਉਹਨੇ ਕੀ ਕੀਤਾ, ਇੱਕ ਪੋਟਲੀ ਵਿੱਚੋਂ 100 ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਹਰੇਕ ਮੋਹਰ ਉੱਤੇ ਸੋਨੇ ਜਿਹੜਾ ਰਾਜਾ ਸੀ ਨਾ ਉਹਦਾ ਸ਼ਕਲ ਛਪੀ ਹੋਈ ਸੀ। ਉਹਨੇ ਉਹਨੂੰ 100 ਮੋਹਰਾਂ ਦਿੱਤੀਆਂ। ਉਹਨੇ ਵਾਰ-ਵਾਰ ਉਹ ਸਾਰੇ ਦੇ ਉੱਤੇ ਉਹ ਰਾਜੇ ਦਾ ਮੁਖ ਦੇਖਿਆ ਤੇ ਉਹਨੂੰ ਜਵਾਬ ਦੇ ਦਿੱਤਾ।
ਸੱਤਵੇਂ ਦਿਨ ਉਹ ਮੰਤਰੀ ਨੇ ਉੱਥੇ ਜਾ ਕੇ ਤੇ ਜਵਾਬ ਦੇ ਦਿੱਤਾ। ਰਾਜੇ ਨੂੰ ਜਦ ਜਵਾਬ ਪਤਾ ਲੱਗਾ ਤੇ ਰਾਜੇ ਨੂੰ ਪਤਾ ਲੱਗ ਗਿਆ ਵੀ ਉਹਨੇ ਜਵਾਬ ਦੱਸਿਆ। ਰਾਜੇ ਨੇ ਕਿਹਾ, ਉਹਨੂੰ ਬੁਲਾ ਕੇ ਲੈ ਕੇ ਆਓ। ਰਾਜੇ ਨੇ ਕਿਹਾ, ਮੈਂ ਤੇਰੇ ਤੋਂ ਵਚਨ ਲਿਆ ਸੀ ਤੇ ਤੂੰ ਮੇਰਾ ਵਚਨ ਤੋੜ ਦਿੱਤਾ। ਕਹਿੰਦਾ, ਨਹੀਂ ਰਾਜਾ, ਮੈਂ ਵਚਨ ਨਹੀਂ ਤੋੜਿਆ। ਤੇਰੇ ਮੰਤਰੀ ਨੇ ਮੈਨੂੰ 100 ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਹਰੇਕ ਮੋਹਰ ਉੱਤੇ ਤੇਰਾ ਮੁਖ ਸੀ। ਮੈਂ ਉਹਨੂੰ ਵੇਖ ਕੇ ਉਸ ਤੋਂ ਬਾਅਦ ਹੀ ਉਹਦਾ ਜਵਾਬ ਦਿੱਤਾ। ਰਾਜਾ ਉਹਦੀ ਇਮਾਨਦਾਰੀ ਤੋਂ ਬੜਾ ਖੁਸ਼ ਹੋਇਆ। ਰਾਜੇ ਨੇ ਉਹਨੂੰ ਅਪਾਰ ਧਨ ਦੇ ਕੇ ਤੇ ਉੱਥੋਂ ਉਹਨੂੰ ਵਿਦਾ ਕੀਤਾ। ਇਸ ਦਾ ਭਾਵ ਇਹ ਹੈ ਕਿ ਜੋ ਇਮਾਨਦਾਰੀ ਨਾਲ ਹਰੇਕ ਚੀਜ਼ ਦਾ ਹੱਲ ਕੱਢਦਾ, ਉਹਦਾ ਹਮੇਸ਼ਾ ਹੀ ਭਲਾ ਹੁੰਦਾ। ਇਮਾਨਦਾਰੀ ਹਮੇਸ਼ਾ ਤੁਹਾਨੂੰ ਰੰਗ ਲਾ ਕੇ ਜਾਂਦੀ ਹੈ। ਇਸ ਲਈ ਇਮਾਨਦਾਰੀ ਨਾਲ ਕਿਰਤ ਕਰੋ, ਤੁਹਾਡਾ ਭਲਾ ਹੀ ਹੋਵੇਗਾ।